ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਚਾਰ ਗਾਵਾਂ, ਪਹਿਲੇ ਦੋ ਨੰਬਰ ਵਾਲੀਆਂ ਗੱਬਰਾਂ ਤੁਹਾਨੂੰ ਦਿਖਾਵਾਂਗੇ, ਆ ਦੋ ਤੁਹਾਨੂੰ ਸੂਈਆਂ ਤੁਹਾਨੂੰ ਦਿਖਾਉਣੀਆਂ ਤੇ ਦੋ ਮੱਝਾਂ ਤੁਹਾਨੂੰ ਤੋਕੜਾ ਗੱਬਣਾ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਮਹਾਰਾਜ ਦੀ ਕਿਰਪਾ, ਤੇਗ ਬਹਾਦਰ ਸਾਹਿਬ ਦੀ ਜੀ।
ਚਲੋ ਵਧੀਆ, ਕਿਰਪਾ ਚਾਹੀਦੀ।
ਹਾਂਜੀ, ਚੜ੍ਹਦੀਆਂ ਕਲਾ ਮਹਾਰਾਜ ਦੀ ਕਿਰਪਾ ਵਾ।
ਤੇ ਅੱਜ ਤੇ ਸਾਰੀ ਖੁਰਲੀ ਭਰਤੀ ਜੀ।
ਹਾਂਜੀ, ਮਹਾਰਾਜ ਭਰਨ ਵਾਲਾ, ਅਸੀਂ ਕੌਣ ਆ?
ਠੀਕ ਹੈ, ਠੀਕ ਹੈ।
ਉਹ ਵੀਰ ਭਰਾਵਾਂ ਦਾ ਸਾਥ ਆ। ਚਲੋ ਨਹੀਂ ਆਖਾ ਮੋੜਦੇ ਤੇ ਆਪਾਂ ਵੀ ਚਲੋ ਲੈ ਆਈਦਾ ਅਗਲਿਆਂ ਦਾ। ਕੋਈ ਕਿਸੇ ਕਈ ਕਹਿ ਦਿੰਦੇ ਸਾਡਾ ਹੀ ਵੇਚ ਦੋ।
ਅੱਛਾ
ਆਹ ਹੁਣ ਘਰ ਵਾਲੇ ਬੰਦੇ ਨੇ ਗਾਂ ਜਾਣਦਾ ਵੀ ਨਹੀਂ, ਉਹਨੇ ਮੈਨੂੰ ਫੋਨ ਕਰਕੇ ਆਖਿਆ ਵੀ ਵੀਰ ਗਾਂ ਲੱਦ ਕੇ ਲੈ ਜਾ।
ਅੱਛਾ,
ਚਲੋ ਮਾਣ ਤਾਣ ਕਰਦੇ ਆ ਆਪਣਾ ਸਾਰੇ ਵੀਰ ਭਰਾਵਾਂ, ਉਹਨਾਂ ਦਾ ਸਵਾਗਤ ਹੈ। ਮੈਂ ਕਹਿੰਦਾ ਬੜਾ ਵਧੀਆ ਜੀ, ਮਹਾਰਾਜ ਦੀ ਕਿਰਪਾ ਵਾ ਜੀ, ਗੁਰੂ ਸਾਹਿਬ ਦੀ।
ਵ ਤੇ ਵਧੀਆ ਚੱਲਣ ਦਿਆ ਵੀਡੀਓ ਤੇ ਕੰਮ? ਠੀਕ ਹੈ। ਤੇ ਦੋ, ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ,
ਤੇ ਨਾਮ ਹੀ ਦੱਸ ਦੇ ਕਰ।
ਨਾਮ ਕਵਲਜੀਤ ਸਿੰਘ ਤੇ ਪਿੰਡ ਬਟਾਰੀ।
ਠੀਕ ਹੈ ਜੀ,
ਖਿਲਚੀਆਂ ਤੋਂ ਦੋ ਕਿਲੋਮੀਟਰ ਤੇ ਰਈਏ ਤੋਂ ਤਿੰਨ ਕਿਲੋਮੀਟਰ, ਭਿੰਡਰਾਂ ਵਾਲਾ ਪੁਲ ਵੱਜਦਾ ਜੀ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਉੱਥੋਂ ਠਾਂ ਉਤਰ ਕੇ ਗਾੜਲੇ ਬੰਨੇ ਆਪਣਾ ਫਾਟਕ ਆਉਂਦਾ ਵਾ, ਫਾਟਕ ਦੇ ਅਗਲੇ ਬੰਨੇ ਆਪਣੀ ਕੋਠੀ।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰ ਲਈਏ। ਗੱਭਣ ਆ ਗਾਂ ਜਿਹੜੀ, ਹੱਲੇ ਕਿੰਨਾ ਕੁ ਟਾਈਮ ਵੀਰ ਜੀ ਲੈ ਜੂਗੀ ਜੀ?
ਇਹਦੇ 'ਚ ਦਿਨ ਪੂਰੇ ਹੋਣ ਚ ਪੰਦਰਾਂ, ਉੱਤੇ ਪੰਜ ਛੇ ਦਿਨ ਖੜ ਸਕਦੀ ਆ।
ਅੱਛਾ ਅੱਛਾ
ਸੱਚ ਕਹਿ ਕੇ ਦੇਣਾ ਵਾ, ਚੀਪੇ ਵਿੱਚ ਮੇਰਾ ਵੀਰ ਕੋਈ ਵੀ ਫੇਲ ਨਹੀਂ ਕਰ ਸਕਦਾ।
ਅੱਛਾ ਅੱਛਾ, ਮਤਲਬ ਜੇ ਕੋਈ ਪਾਸ ਕਰਨ ਤੇ ਪਾਸ ਹੁੰਦੀ ਆ।
ਚੀਪੇ 'ਚ ਪਾਸ ਆ, ਭਾਵੇਂ ਦਸ ਬੰਦੇ ਕਰ ਲੈ, ਪਾਸ ਫੁੱਲ ਆ।
ਅੱਛਾ, ਅਗਲਾ ਥਾਂ ਇੱਕ ਅੱਧਾ ਵਾ।
ਉਦਾਂ ਥਣ ਅੱਧਾ ਵਾ, ਇੱਕ ਅੱਧਾ ਵਾ।
ਅੱਛਾ,
ਸੱਚ ਕਹਿ ਕੇ ਦੇਣਾ ਤੇ ਸੱਚ ਦਾ ਹੀ ਖੱਟਣਾ ਵਾ। ਚਾਹੇ ਚੀਪਾ ਆਖੇ ਤੇ ਚੀਪੇ ਵੱਲੋਂ ਕੋਈ ਲਾਮਾ ਨਹੀਂ,
ਠੀਕ ਆ। ਅੱਛਾ, ਇਸ ਤਰ੍ਹਾਂ ਕੋਈ ਪਾਸ ਕਰਨਾ ਹੋਊਗਾ ਤੇ ਚਾਰੇ ਥਾਂ।
ਕੋਈ ਵੀ ਨਹੀਂ ਕਰ ਸਕਦਾ ਫੇਲ।
ਅੱਛਾ,
ਉਦਾਂ ਮੈਂ ਵੱਛੀ ਵੀ ਇੱਕ ਲੱਖ ਵੀਹ ਦੀ ਵੀ ਬੰਦਿਆਂ ਨੂੰ ਦੇ ਸਕਦਾ ਵਾ, ਪਰ ਨਹੀਂ, ਦਗਾ ਕਰਕੇ ਨਹੀਂ ਦੇਣਾ, ਸੱਚਾਈ ਕਰਕੇ ਦੇਣਾ ਵਾ, ਮਾਲ ਦਾ ਖਾਣਾ ਵਾ, ਸੱਚ ਦੱਸ ਕੇ ਦੇਣਾ ਵਾ।
ਠੀਕ ਆ। ਆਹੋ, ਨਹੀਂ ਜਿਹੜੀ ਗੱਲ ਜਿਹੜੀ ਗੱਲ ਸਹੀ ਹੈ ਦੱਸ ਕੇ ਦੇਣੀ ਚਾਹੀਦੀ।
ਆਪਾਂ ਅਗਲੇ ਵੀ ਪਹਿਲੀਆਂ ਵੀਡੀਓ ਜਿਹੜੀ ਤਿਲ ਹੁੰਦੀ ਤਿਲ ਕਹਿੰਦੇ ਆ, ਤੇ ਜਿਹਦਾ ਅੱਧਾ ਹੁੰਦਾ ਅੱਧਾ ਕਹਿੰਦੇ ਆ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਹੈ?
ਇਹ ਜੀ ਵੇਖੋ, ਉਹਨਾਂ ਨੇ ਘਰ ਵਾਲਿਆਂ ਨੇ ਆਖਿਆ ਜੀ ਅਸੀਂ ਬੱਤੀ ਲੀਟਰ ਚੋਂਦੇ ਰਹੇ ਆ, ਬੱਤੀ ਲੀਟਰ ਦੀ ਚਵਾਈ ਆ, ਪਿਓਰ ਐਚ ਐਫ ਦੀ ਆ, ਨਸਲ ਜਾਤ ਫੁੱਲ ਆ ਵੱਛੀ ਦੀ।
ਅੱਛਾ, ਠੀਕ ਹੈ। ਹਾਂਜੀ ਹਾਂਜੀ,
ਉਹ ਆਪਾਂ ਕੋਈ ਦੂਜਾ ਨਹੀਂ ਕਹਿਣਾ, ਤੀਜੇ ਸੂਬੇ 'ਚ ਉਹਨਾਂ ਦੇ ਘਰ ਦਾ ਹੀ ਤੀਜਾ ਸੂਬਾ, ਇਹ ਦੋ ਵੱਛੀਆਂ ਉਹਨਾਂ ਕੋਲ ਮਗਰ।
ਠੀਕ ਹੈ ਜੀ,
ਆਪਾਂ ਐਵੇਂ ਦੂਜੇ ਨਹੀਂ ਕਹਿਣੀ, ਮੈਂ ਵੇਖਣ ਨੂੰ ਦੂਜੇ ਵੀ ਕਹਿ ਸਕਦਾ, ਪਰ ਹੈ ਤੀਜੇ।
ਠੀਕ ਹੈ, ਠੀਕ ਹੈ।
ਹਾਂਜੀ, ਤਾਂ ਬੱਤੀ ਲੀਟਰ ਦੀ ਗਰੰਟੀ ਵੱਛੀ ਦੀ, ਨਾ ਕੱਢੇ ਤਾਂ ਘਰ ਦੀ ਵਾਪਸੀ ਵੀ ਜੇ।
ਲਿਆਓ ਫਿਰ ਤੋਰੀਏ। ਹਾਂ, ਬਾਕੀ ਆਹ ਦੇਖ ਸਕਦੇ ਤਿਆਰ ਵੀ ਪੂਰੀ ਬਰੋਬਰ ਹੀ ਹੁੰਦੀ ਆ।
ਲਓ ਜੀ।
ਆਹ ਅਗਲਾ ਥਣ ਆ ਜਿਹੜਾ ਅੱਧਾ ਦੱਸਦੇ। ਬਾਕੀ ਮਿਲਕ ਵੇਨ ਦੇਖ ਸਕਦੇ, ਪੈਪਾਂ ਹੀ ਲੱਗੀਆਂ ਪੂਰੀਆਂ।
ਹਾਂਜੀ,
ਤੇ ਚਿਹਰਾ ਇੱਕ ਇਹਦਾ ਇੱਥੇ ਕਿ ਵਿਖਾਈ ਆ, ਦੇਖ ਸਕਦੇ ਬਿਲਕੁਲ ਪਿਆਰਾ ਜਿਹਾ ਛੋਟਾ ਛੋਟਾ ਕੰਨ ਆ, ਪਿਓਰ ਬਰੀਡ ਆ ਜਿਹੜੀ।
ਅਈਓ ਧਿਆਨ ਨਾਲ ਰੱਖਣਾ
ਬਾਕੀ ਜਿਹੜੇ ਵੀਰ ਨੇ ਤੇ ਦੁੱਧ ਵਾਸਤੇ ਲੈਣੀ ਉਹ ਵੀਰ ਵਾਸਤੇ ਜਿਹੜੀ ਵਧੀਆ, ਕਿਉਂਕਿ ਕੱਦ ਕਾਠ ਵੀ ਚੰਗਾ। ਹੱਲੇ ਗੱਭਣ ਆ, ਜੇ ਦਸ ਪੰਦਰਾਂ ਦਿਨ ਖੜਦੀ ਆ ਸੂਣ ਚ, ਤੇ ਦੇਖ ਸਕਦੇ ਕਿੱਥੇ ਜਾ ਕੇ ਤਿਆਰ ਹੋਣਾ ਇਹਨੇ। ਹਲੇ ਪੁੜਿਆਂ ਪੜਿਆਂ ਦਾ ਕੋਈ ਗੱਲ ਨਹੀਂ ਹਲੇ। ਤੋਰ ਦੋ ਇੱਕ ਵਾਰੀ ਵੀਰ ਜੀ, ਸਿੱਧੀ ਤੋਰ ਦੋ ਥੋੜੀ ਕੁ। ਆ ਜਾਓ, ਲੈ ਆਓ ਜੀ। ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ ਲਾਗੇ ਤੋਂ। ਲੈ ਜਾਓ ਜੀ। ਬਾਕੀ ਫਿਰ ਵੀ ਇੱਥੇ ਆਓ, ਆਪਣੀ ਪਾਸ ਕਰਕੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ।
ਇੱਧਰ ਇੱਧਰ ਨੂੰ ਇੱਧਰ ਨੂੰ ਗਾਈਆਂ ਨੂੰ ਮਾਰ।
ਅਜੇ ਗੱਭਣ ਆ, ਅਜੇ ਪੁੜਿਆਂ ਪੜਿਆਂ ਦਾ ਕੋਈ ਗੱਲ ਨਹੀਂ ਆ ਇਹਨੂੰ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਉਦਾਂ ਵਛੀ ਸੀ ਡੇਢ ਦੀ, ਐਦਾਂ ਤੇ ਹੁਣ ਮੁੱਲ ਕਾਹਦਾ ਵਾ ਵੀ ਸਿਆਣੇ ਕਹਿੰਦੇ ਸੋਨੇ ਨੂੰ ਥੋੜੀ ਵਾਲੀ ਵੱਜ ਲੱਗ ਹੀ ਜਾਂਦੀ ਆ, ਵੱਜ ਦਾ ਕਰਕੇ ਵੱਛੀ ਅੱਧ ਚ ਹੋ ਗਈ ਆ।
ਹਾਂਜੀ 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 ਠੀਕ ਆ।
ਹੁਣ ਵੱਛੀ ਦੇ ਦਿਆਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ ਵਿੱਚੋਂ ਕਰ ਦੇਣਾ ਮਾਨਤਾਨ ਹੋਰ।
ਹਾਂਜੀ, ਮਾਨਤਾਨ ਪਚਵੰਜਾ ਦੀ ਦੇ,
ਦੋ ਹਜ਼ਾਰ ਛੱਡ ਦਾਂਗੇ,
ਅੱਛਾ ਅੱਛਾ, ਚੁਰੰਜਾ
ਪਚਵੰਜਾ ਹਜ਼ਾਰ ਛੱਡਿਆ, ਚੁਰੰਜਾ ਹਜ਼ਾਰ ਦੀ, ਜਿਹੜਾ ਵੀਰ ਮੇਰਾ ਫੋਨ ਕਰੇ।
ਤਰਵੰਜਾ ਦੀ ਦਵਾਂਗੇ,
ਲੈ
ਚਲੋ ਕਹਿ ਤੀ ਤਰਵੰਜਾ ਦੋ ਸੌ ਛੋੜ ਹਜ਼ਾਰ।
ਤਰਵੰਜਾ ਹਜ਼ਾਰ ਦੀ ਵੱਛੀ ਆ
ਨਿੱਕੇ ਵੀਰ ਨੇ ਤਰਵੰਜਾ ਦੀ ਕਹਿ ਤਾ ਜੇ।
ਹਾਂਜੀ
ਠੀਕ ਹੈ ਜੀ, ਤਰਵੰਜਾ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ।
ਪੂਰੀ ਸਾਂਭੀ ਸੁੰਭੀ ਆ, ਚੰਗੀ ਭਲੀ ਬੈੜ ਆ ਜਿਹੜੀ ਆ ਵਾਲੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਦੁੱਧ ਤੇ ਵੇਖੋ ਜੀ, ਉਹ ਚੌਦਾਂ ਪੰਦਰਾਂ ਕਹਿੰਦੇ ਆ, ਬਾਰਾਂ ਕੱਢਦੇ, ਸ਼ੂਗਰ ਆ ਦਾ।
ਤੇ ਇਹਦੇ ਥਣ ਚਾਰੇ ਓਕੇ?
ਇਹਦੇ ਚਾਰੇ ਓਕੇ, ਦੇਣੇ ਇਹਦੇ ਲੈ ਜਾਣੇ ਜੇ ਦਸ ਲੈ ਜੇ ਪੰਦਰਾਂ ਲੈ ਜੇ, ਖੜਦੀ ਆ।
ਠੀਕ ਆ। ਦਸ ਪੰਦਰਾਂ ਦਿਨ ਇਹ ਵੀ ਖੜਦੀ ਆ ਹਲੇ। ਲਿਆ ਤੋਰਦੀ ਆ ਫਿਰ ਇਹਨੂੰ ਵੀ।
ਫੜੀ।
ਇਹ ਸਾਂਭੀ ਥੋੜੀ ਜਿਹੀ ਘੱਟ ਆ ਕਿਸੇ ਵੀਰ ਨੇ, ਪਰ ਫੇਸ ਇਹਦਾ ਵੀ ਛੋਟਾ ਜਿਹਾ, ਛੋਟੇ ਛੋਟੇ ਕੰਨ ਆ।
ਨਸਲ ਪੂਰੀ।
ਹਾਂ, ਬਾਕੀ ਆ ਜਿਹੜਾ ਰੰਗ ਹੈ ਕਈ ਵਾਰੀ ਗੋਹਾ ਗੋਹਾ ਜਦੋਂ ਜ਼ਿਆਦਾ ਜੰਮਿਆ ਹੋਵੇ ਉਦੋਂ ਕਈ ਵਾਰੀ ਫਰਕ ਪੈ ਜਾਂਦਾ। ਲੈ ਆ ਵੀਰ ਜੀ। ਤੇ ਇਹ ਵੀਰ ਜੀ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਮੁੱਲ ਤੇ ਸ਼ਾਹ ਜੀ ਕਰਨ ਨੂੰ ਅਸੀਂ ਪੈਂਤੀ ਹਜ਼ਾਰ ਵੀ ਕਰ ਲਈਏ ਭਾਵੇਂ, ਜਿਹੜਾ ਕੋ ਬਾਹਰ ਲੋਕ ਕਰਦੇ ਆ।
ਅੱਛਾ, ਠੀਕ ਆ।
ਹੁਣ ਮੁੱਲ ਅਠਾਈ ਹਜ਼ਾਰ ਰੁਪਈਆ।
ਅਠਾਈ ਹਜ਼ਾਰ ਵਿੱਚੋਂ ਕਰ ਦੇਣਾ ਮਾਨਤਾ ਹੋਰ।
ਹਾਂਜੀ, ਹਜ਼ਾਰ ਛੱਡਿਆ।
ਠੀਕ ਹੈ, ਛੱਡਣਾ ਕੁਛ ਛੋਟੇ ਵੀਰ ਹੋਰ?
ਹਾਂਜੀ,
ਛੱਬੀ ਦੇ ਦਾਂ।
ਅੱਛਾ, ਠੀਕ ਹੈ, ਛੱਬੀ ਹਜ਼ਾਰ ਦੀ ਇਹ ਵੀ।
ਚਲੋ ਦੋ ਸੌ ਛੋੜ। ਹਾਂਜੀ, ਵੀਰ ਭਰਾ ਫੋਨ ਕਰੇ, ਮਾਨ ਕਰਾਂਗੇ ਪੂਰਾ।
ਠੀਕ ਹੈ ਜੀ।
ਹਾਂਜੀ,
ਤੇ ਹਾਂ ਦੇਖ ਸਕਦੇ ਜੀ।
ਆ ਢਿੱਲਾਂ ਢੁੱਲਾਂ ਬਹੁਤ ਭਰਨਾ ਮੱਛੀ। ਆ ਢਿੱਲਾਂ ਇੱਥੇ ਆਉਣਾ ਸੀ ਚੱਡਾ।
ਠੀਕ ਹੈ।
ਠੰਡੀ ਸੀਲ ਪੂਰੀ।
ਤੇ ਹੁਣ ਸੂਈਆਂ ਤੁਹਾਨੂੰ ਵਿਖਾਉਣੀਆਂ ਦੋ। ਆਹ ਕਿੰਨਵਾਂ ਸੂਆ ਜੇ ਦਾ?
ਤੀਜਾ ਸੂਆ ਜੀ, ਆ ਵੱਛੀ ਮਗਰ ਮੈਲਾ ਮਾਰਦੀ ਦੀ ਵੀ ਵੀਡੀਓ ਅੱਜ ਪਾ ਦਾਂਗੇ, ਕੋਈ ਭਰਾ ਮੰਗੇ ਤੇ ਮੈਲੇ ਤੇ ਹੁਣ ਆਈ ਤੇ ਕੋਈ ਮੈਲਾ ਮਾਰਦੀ ਵੀ ਮੰਗੇ ਨਾ ਵੀਡੀਓ, ਉਹ ਵੀ ਹੁਣ ਪਾ ਦਾਂਗੇ।
ਬਾਕੀ ਅੱਛਾ ਆ ਇਹਦਾ। ਅੱਛਾ, ਠੀਕ ਹੈ, ਠੀਕ ਹੈ,
ਹੁਣ ਮਾਰਨ ਤੇ ਆਈ ਆ ਮੈਲਾ।
ਠੀਕ ਹੈ।
ਗਾੜਲੇ ਥਣ ਦੀ ਪੱਕੀ ਤਿੱਲ ਆ
ਅੱਛਾ, ਬਿਲਕੁਲ ਧਾਰ ਵੀ ਨਹੀਂ ਆਉਂਦੀ।
ਨਾ ਜੀ, ਇੱਕ ਵੀ ਨਹੀਂ ਆਉਂਦੀ।
ਠੀਕ ਹੈ ਜੀ,
ਤਿੰਨਾਂ ਥਣਾਂ ਦੀ ਗਰੰਟੀ ਪੂਰੀ ਪਨਾਲੇ ਵਰਗੀ।
ਠੀਕ ਹੈ ਜੀ।
ਬਰੀਡ ਫੁੱਲ ਆ, ਦੁੱਧ ਚੌਦਾਂ ਕਿਲੋ ਹਾਜ਼ਰ ਹੋਣਾ ਹੈਗਾ ਜੇ ਵੱਛੀ ਨੂੰ ਛੱਡ ਕੇ, ਉਦਾਂ ਪੰਦਰਾਂ ਜੇ
ਅੱਛਾ, ਚੌਦਾਂ ਚੌਦਾਂ ਕਿਲੋ ਦੁੱਧ ਪੱਕਾ ਹੈਗਾ ਜਿਹੜਾ ਤਿੰਨਾਂ ਥਣਾਂ 'ਚ।
ਤਿਆਰ ਹੈ ਟਾਈਮ ਮੌਕੇ ਦਾ ਤਿੰਨਾਂ ਥਣਾਂ ਚੋਂ ਸਤਾਰਾਂ ਅਠਾਰਾਂ ਲੀਟਰ ਤੇ ਪਹੁੰਚੂਗੀ ਕੋਈ ਸੇਵਾ ਕਰੂ ਤੇ।
ਅੱਛਾ, ਬਾਕੀ ਸੇਵਾ ਇਹਦੇ ਪਿੱਛੋਂ ਨਹੀਂ ਹੋਈ ਜਿਹੜੀ ਇਹਦੀ ਜਿੱਡੀ ਗਾਂ ਵਾ ਉਹੋ ਜਿਹੀ ਸਾਂਭ ਨਹੀਂ ਕੀਤੀ ਗਈ।
ਕੱਚੀ ਰਹੀ ਆ ਸੇਵਾ ਤੋਂ।
ਲਿਆਓ ਫਿਰ ਤੋਰੋ ਇਹਨੂੰ। ਥਾਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤਾਂ। ਆਹ ਅਗਲੇ ਥਣ ਦੀ ਜਿਹੜੀ ਤਿੱਲੜ ਆ ਪੱਕੀ, ਬਾਕੀ ਤਿੰਨ ਥਣ ਦੇਖ ਸਕਦੇ ਜੀ। ਚੌਦਾਂ ਕਿਲੋ ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ।
ਇੱਕ ਮਿੰਟ ਵੀਰ, ਲੰਮਾ ਫੋਨ ਵੀਡੀਓ ਪਾਉਣ ਡਿਆ
ਬਾਕੀ ਚਵਾਈ ਕਰਕੇ ਖੜਨ ਦੀ ਜਿਹੜੀ ਉਹ ਜ਼ਿੰਮੇਵਾਰੀ ਤੁਹਾਡੀ ਆ। ਆਹ ਵੱਛੀ ਇਹਦੀ।
ਕਰ ਕਰਦਾ ਵੀਰ ਵੀਡੀਓ ਪਾਉਂਦੇ ਹੋਇਆ।
ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ ਉਹਨਾਂ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ, ਜਿਹੜੀਆਂ ਗੱਭਣਾਂ ਉਹ ਪਾਸ ਕਰਕੇ ਖੜਨੀਆਂ। ਆਜੋ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਤੇ ਇਹਦਾ ਵੀਰ ਜੀ ਕੀ ਮੁੱਲ ਰੱਖ ਦਈਏ ਫਿਰ ਆਪਾਂ?
ਮੁੱਲ ਜੀ ਅੱਗੇ ਆਪਾਂ ਤੀਹ ਵੀ ਕੀਤਾ ਵਾ, ਵੀਰ ਭਰਾਵਾਂ ਨੇ ਫੋਨ ਵੀ ਬਥੇਰਿਆਂ ਨੇ ਮੈਨੂੰ ਕੀਤੇ ਆ, ਪਰ ਇਹ ਆ ਵੀ ਉਹ ਛੋੜ ਜੇ ਚ ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਾ ਤੇ ਮੈਂ ਆਪ ਹੀ ਨਹੀਂ ਚੁੱਕੇ।
ਹਾਂਜੀ, ਠੀਕ ਆ। ਅੱਛਾ, ਠੀਕ ਆ।
ਮੰਗਣ ਵਾਲੇ ਬਥੇਰੇ ਤੇ ਪਰ ਮੈਨੂੰ ਪਤਾ ਨਹੀਂ ਲੱਗਦਾ। ਉਹ ਕਹਿੰਦੇ ਕਿ ਕੱਲੀ ਕੱਲੀ ਜੀ ਵੀਡੀਓ ਕੱਲ, ਮੈਂ ਵੀਡੀਓ ਭਾਜੀ ਉਹਨਾਂ ਦਾ ਟਾਈਮ ਲੱਗ ਜਾਣਾ ਵਾ, ਪੈ ਹੀ ਜਾਣੀ ਆ ਤੇ ਫੇਰ ਹੀ ਗੱਲ ਕਰਾਂਗੇ।
ਅੱਛਾ, ਠੀਕ ਆ। ਆਹੋ, ਸਾਡਾ ਵਿੱਚ ਦੋ ਤਿੰਨ ਦਿਨ ਟਾਈਮ ਨਹੀਂ ਲੱਗਾ ਹੁੰਦਾ।
ਤੁਹਾਡਾ ਟਾਈਮ ਨਹੀਂ ਲੱਗਾ ਤੇ ਮੈਂ ਚਲੋ ਮਾਲ ਇਕੱਠਾ ਕਰਦਾ ਰਿਹਾ। ਚਲੋ ਪੰਜ ਛੇ ਉੱਦਾਂ ਵੀ ਵੇਚ ਵੀ ਲਈਆਂ ਮੈਂ, ਵੇਖੀਆਂ ਚਲੋ ਵੀਰ ਭਰਾਵਾਂ ਖੜੀਆਂ ਜਿਨ੍ਹਾਂ ਨੇ ਬਹੁਤ ਸੋਹਣੇ ਆ।
ਅੱਛਾ, ਠੀਕ ਆ।
ਇਹਦਾ ਮੁੱਲ ਜੀ ਹੁਣ ਤੇ ਐਵੇਂ ਕਰੀ ਜਾਈਏ ਅਠਾਈ ਹਜ਼ਾਰ ਦੀ ਦੇ ਦਾਂਗੇ, ਅਠਾਈ ਚੋਂ ਦੋ ਸੌ ਮਾਨ ਕਰ ਦਾਂਗੇ।
ਅੱਛਾ, ਅਠਾਈ ਹਜ਼ਾਰ ਚ ਦੋ ਸੌ ਮਾਨ ਜਿਹੜਾ ਕਰ ਦੇ, ਚੌਦਾਂ ਕਿਲੋ ਦੁੱਧ ਘਰੋਂ ਚਵਾ ਕੇ।
ਹਾਂਜੀ, ਦੋ ਸੌ ਮਾਨ, ਚੌਦਾਂ ਕਿਲੋ ਹਾਜ਼ਰ, ਤਿੰਨ ਡੰਗ ਕੋਵੇ, ਚਾਰ ਡੰਗ ਚੋਵੇ, ਘਰ ਤੱਕ ਗਰੰਟੀ, ਚੌਵਾਂ ਦਿਨਾਂ ਤੱਕ ਗਰੰਟੀ।
ਠੀਕ ਆ।
ਇਹ ਨਹੀਂ ਵੀ ਕਈ ਕਹਿ ਦਿੰਦੇ ਵਪਾਰੀਆਂ ਵੰਡ ਪਾ ਕੇ ਤੋਰੀ।
ਇਹ ਆ ਕਿ ਚਲੋ ਮੌਸਮ ਠੰਡਾ ਵਾ, ਰਾਹ 'ਚ ਵੀ ਕਈ ਵਾਰੀ ਉਨੀ ਕੀ ਹੋ ਸਕਦੀ ਆ।
ਉਹ ਹੋ ਸਕਦਾ ਚਲੋ ਵੇਖੋ ਜੀ, ਬਿਮਾਰ ਹੁੰਦਾ ਤੇ ਆਪਣਾ ਵੀ ਨਹੀਂ ਪਤਾ ਕਿਹੜੇ ਵੇਲੇ ਹੋ ਜਾਣਾ।
ਇੱਥੇ ਕੋਈ ਇੱਥੇ ਕੋਈ ਚਵਾਈ ਕਰਕੇ ਖੜੇ, ਇੱਥੇ ਘਰੋਂ ਹੀ ਚਵਾਈ ਕਰਕੇ ਖੜੋ।
ਹਾਂਜੀ, ਇੱਥੇ ਚਵਾਈ ਕਰਕੇ ਹਾਜ਼ਰ ਖੜਨਾ। ਹਾਂਜੀ,
ਤੇ ਹੁਣ ਜਿਹੜੀ ਆ ਗਈ ਆ ਆਪਣੇ ਕੋਲ ਤੀਸਰੇ ਚੌਥੇ ਨੰਬਰ ਤੇ ਜਿਹੜੀ ਗਾਂ ਆ ਗਈ ਆ, ਸੂਈ ਸਵਾਈ ਆ।
ਇਹਦਾ ਤੀਜਾ ਸੂਆ ਜੇ, ਅੱਜ ਛੇਵਾਂ ਦਿਨ ਸੂਈ ਨੂੰ ਜਾਓ, ਨਾੜੂ ਤੇ ਬੱਚਾ ਜੇ।
ਅੱਛਾ। ਅੱਛਾ, ਆਹ ਬੱਚਾ ਇਹਦਾ,
ਆਹ ਬੱਚਾ ਜੀ,
ਆਹ ਬੱਚਾ ਜੀ,
ਆਹ ਨਾੜੂ ਨਾਲ ਬੱਚੇ।
ਨਾੜੂ ਜਿਹੜਾ ਉਤਰਾ ਨਾਲ ਹੀ ਆ। ਚਲੋ ਕੋਈ ਗੱਲ ਨਹੀਂ ਥੋੜਾ ਜਿਹਾ।
ਓਏ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਜਿੰਨਾ ਝੂਠ ਮਾਰ ਲਓ ਉਹਨਾਂ ਹੀ ਜਿੰਨਾ ਕੁ ਵਜਨ ਹੈ ਇਹਦਾ।
ਅੱਛਾ।
ਹੁਣ ਹੈਲ ਦੀ ਘੜੀ ਦਾ ਗਿਆਰਾਂ ਕਿਲੋ ਤਿਆਰ ਜੇ ਤੇ ਵਜਨ ਇੰਨਾ ਕੁ ਆਹੋ, ਤੇ ਪਤਾ ਨਹੀਂ ਵੀ ਮੈਂ ਨਾ ਕੱਢੀ ਕਹਿੰਦੀ ਹੁੰਦੀ ਆ।
ਅੱਛਾ, ਆ ਨਿੱਕਾ ਜਿਹਾ ਵਜੂਦ ਹੈ ਇਹਦਾ ਹਨਾ। ਠੀਕ ਆ।
ਚਲੋ ਰੱਬ ਦੀ ਦਇਆ ਇਹਦੇ ਤੇ, ਚਲੋ ਭਾਗਾਂ ਵਾਲੀ ਆ, ਮੈਂ ਨਾ ਕਿਸੇ ਨੂੰ ਕਿਤੇ ਰਜਾ ਜੂਗੀ ਗਰੀਬ ਬੰਦੇ ਨੂੰ ਵੀ ਕਿਸੇ ਨੂੰ।
ਇਹ ਆ ਕਿ ਚਲੋ ਖਾਣਾ ਇਹਨੇ ਜਿਸ ਤਰ੍ਹਾਂ ਕਹਿੰਦੇ ਹੁੰਦੇ ਟੋਕਰੀ 'ਚ ਤੇ ਦੁੱਧ ਬਾਲਟੀ 'ਚ।
ਦੁੱਧ ਬਾਲਟੀ 'ਚ ਤੇ ਖਾਣਾ ਟੋਕਰੀ 'ਚ, ਇੱਕੋ ਟੋਕਰੀ ਨਾਲ ਸਾਰਾ ਗੁਜ਼ਾਰਾ ਕਰ ਲੂ ਦਿਨ ਦਾ।
ਠੀਕ ਆ। ਹਾਂਜੀ ਹਾਂਜੀ।
ਜਿਹੜਾ ਵੀਰ ਨੂੰ ਵਿਚਾਰੇ ਨੂੰ ਚਾਹੀਦੀ ਨਾ ਛੋਟੀ ਜੀ, ਤੇ ਉਹ ਇੱਕੋ ਟੋਕਰੀ 'ਚ ਗੁਜ਼ਾਰਾ ਕਰ ਦੂਗੀ ਤੇ ਦੁੱਧ ਬਾਰਾਂ ਤੇਰਾਂ ਕਿਲੋ ਇਹਨੇ ਚਵਾਈ ਜਾਣਾ ਵਾ।
ਹਾਂਜੀ ਹਾਂਜੀ। ਲਿਆਓ ਫਿਰ ਤੋਰ ਦਈਏ ਇਹਨਾਂ ਵੀ।
ਲਓ ਜੀ,
ਬਹੁਤੀ ਵੱਡੀ ਨਹੀਂ ਆ, ਛੋਟੇ ਵਜੂਦ ਦੀ ਆ, ਪਰ ਥੱਲਿਓਂ ਬੜੀ ਆ, ਜਿੰਨੀ ਕੁ ਉੱਪਰੋਂ ਉਨੀ ਕੁ ਥੱਲਿਓਂ। ਲੈ ਆਓ ਜੀ। ਥਣ ਵੀ ਜਿਹੜਾ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਲੈ ਜਾਓ ਜੀ। ਤੇ ਵੀਰ ਜੀ ਇਹਦਾ ਕੀ ਰੱਖੀਏ ਮੁੱਲ ਫਿਰ ਆਪਾਂ?
ਮੁੱਲ ਤੇ ਤੀਹ ਕਰਦੇ ਜੀ ਇਹਦਾ, ਪੰਜੀ ਦੀ ਦੇ ਦਿਆਂਗੇ।
ਅੱਛਾ, ਪੰਜੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਦੋ ਸੌ ਮਾਨ।
ਕੋਈ ਕਰਨਾ ਕੋਈ ਛੋਟੇ ਵੀਰ ਹੋਰ?
ਚੌਵੀ ਦੇ ਦਾਂ।
ਚੌਵੀ ਦੀ ਦੇ ਦਿਆਂਗੇ ਉਧਰ।
ਚਲੋ ਫਿਰ ਦੋ ਸੌ ਮਾਨ ਕਹਿ ਤਾ ਤੇ ਮੁੰਡੇ ਨੇ।
ਠੀਕ ਹੈ ਜੀ।
ਗਿਆਰਾਂ ਕਿਲੋ ਹਾਜ਼ਰ ਤਿਆਰ, ਚੋ ਕੇ ਦੋ ਡੰਗ ਤਸੱਲੀ ਵਾਲਾ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਆਹ ਤੋਕੜਾ ਗੱਭਣਾਂ ਆ ਗਈਆਂ ਦੋ। ਕਿੰਨੇ ਚਿਰ ਦੀ ਚੈੱਕ ਪਾਸ ਚ ਆ ਵਾਲੀ?
ਹਾਂਜੀ, ਇਹ ਮੈਂ ਆ ਜੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਡਾਕਟਰ ਆਪਦਾ ਲਿਆਣ ਕੇ ਅਸੀਂ ਵੀ ਕਰਾਈ ਆ।
ਅੱਛਾ, ਠੀਕ ਆ।
ਮੈਂ ਉਹਨਾਂ ਦੇ ਘਰ ਮਿਲਦੀ ਸੀ ਧਾਰ ਤੇ ਹੀ, ਸਾਡੇ ਕੋਲ ਮਾੜਾ ਜਿਹਾ ਇੱਟ ਫੜੋਤੇ ਨੇ ਰਾਤੀ ਕੀਤਾ ਵਾ, ਐਂ ਟੀਕਾ ਲਾ ਕੇ ਚੋਈ ਆ।
ਅੱਛਾ, ਠੀਕ ਆ। ਠੀਕ ਆ।
ਸੱਚ ਦੱਸ ਦੇਣਾ ਚੰਗਾ ਵਾ, ਕਿਉਂ ਤੋਕੜ ਮੈਂ ਵਾ ਕੋਨਾ ਕੋ ਖਰਾਬ ਕਰਦੀ ਆ ਘਰ ਆਣ ਕੇ ਦੋ ਕੁ ਦਿਨ। ਪਰ ਇਹ ਆ ਵੀ ਇਹਨੇ ਲੱਤ ਨਹੀਂ ਪੁੱਟੀ, ਮਾੜਾ ਜਿਹਾ ਟੀਕਾ ਲਾਉਣਾ ਪਿਆ ਤੇ ਉਸੇ ਵੇਲੇ ਦੁੱਧ ਲਾਤਾ।
ਹਾਂਜੀ ਹਾਂਜੀ। ਠੀਕ ਆ। ਠੀਕ ਆ।
ਪੰਜੇ ਕਿਲੋ ਦੁੱਧ ਆ ਦੋਵਾਂ ਟਾਈਮਾਂ ਦਾ, ਦੋਵੇਂ ਦੋਵਾਂ ਟਾਈਮ ਦੀ ਚਵਾਈ ਤੇ ਢਾਈ ਓਹਲੇ ਢਾਈ ਓਹਲੇ ਤੇ ਪੰਜਵਾਂ ਤੋਂ ਉੱਤਾ ਜਾਣ ਦੇ ਦਿਨ।
ਪੰਜ ਕਿੱਲੋ ਦੁੱਧ ਦੋ ਟਾਈਮ ਹੀ ਚੋਈਦੇ। ਠੀਕ ਆ। ਲਿਆਓ ਫਿਰ ਤੋਰੋ ਹਾਂ ਇੱਕ ਵਾਰੀ।
ਪੰਜ ਮਹੀਨਿਆਂ ਦੇ ਗੱਭਣ ਤੇ ਪੰਜ ਲੀਟਰ ਹੀ ਦੁੱਧ ਆ।
ਪੰਜ ਲੀਟਰ ਦੁੱਧ ਆ, ਤਾਂ ਜਾਣਦੇ ਦਿਨ ਘੱਟ ਨਾ ਹੋਊਗੀ। ਅਈਓ ਲੈ ਮੈਨੂੰ ਫੜਾ, ਛੱਡ ਦੇ, ਛੱਡ ਛੱਡ ਦੇ ਛੱਡ ਦੇ, ਡਰੀ ਆ, ਆ ਜਾ ਛੱਡ ਦੇ।
ਬਾਕੀ ਥੋੜਾ ਜਿਹਾ ਕਾਹਲੀ ਪੈ ਜਾਂਦੀ ਆ, ਕਿਉਂਕਿ ਅਜੇ ਕੱਲ੍ਹ ਹੀ ਆਈ ਆ ਤੇ ਥੋੜਾ ਜਿਹਾ ਕਈ ਵਾਰੀ ਪਸ਼ੂ ਜਦੋਂ ਜਗ੍ਹਾ ਬਦਲਦਾ ਤਾਂ ਵੀ ਡਰ ਜਾਂਦਾ।
ਝੱਬੂ ਨਹੀਂ ਨਾ ਪਾਇਆ ਕਿਸੇ ਨੇ, ਡਰਦੀ ਝੱਬੂ ਤੋਂ ਪਤਾ ਨਹੀਂ ਕਦੋਂ ਡਰੀ ਜਾਂਦੀ ਝੱਬੂ।
ਲੈ ਆ ਵੀਰ ਜੀ।
ਬਸ ਪੁੱਤ ਨਾ ਡਰ ਬਸ।
ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ ਮੁੱਲ ਆਪਾਂ?
ਮੁੱਲ ਤੇ ਵੇਖੋ ਜੀ, ਜਿੱਦਾਂ ਸੱਜਰ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਦੀ ਰਹੀ ਆ, ਗਰੰਟੀ ਵਾਲੀ ਆ।
ਹਾਂਜੀ, ਠੀਕ ਹੈ।
ਮੁੱਲ ਹੋਣ ਦਾ ਉਦੋਂ ਤੇ ਚਲੋ ਭਾਵੇਂ ਲੱਖ ਵੀ ਕਰ ਲੇ ਕੋਈ ਵੀਰ ਭਰਾ, ਹੁਣ ਦਾ ਮੁੱਲ ਪੰਜਾਹ ਹਜ਼ਾਰ ਰੁਪਈਆ ਕਰਦੇ ਜੀ।
ਹਾਂਜੀ। ਅੱਛਾ, ਕਰਨਾ ਮੌਕੇ ਤੇ ਮਾਨਤਾਨ ਹੋਰ ਛਿਆਲੀ ਹਜ਼ਾਰ ਦੀ।
ਮਾਨ ਤਾਂ ਛਿਆਲੀ ਦੀ ਦੇ ਦਿਆਂਗੇ, ਛਿਆਲੀ ਹਜ਼ਾਰ ਦੀ ਦੇ ਦਿਆਂਗੇ, ਛੋੜ ਦੋ ਸੌ ਕਰਦਾ।
ਚਲੋ ਛੋਟ ਛਾਟ ਵਿੱਚੋਂ ਕਰ ਦੋਗੇ। ਠੀਕ ਹੈ।
ਹਾਂਜੀ,
ਤੇ ਇਹਦੇ ਉਹ ਥੋੜੀ ਗੁੰਮੀ ਜਿਹੀ ਹੋਈ ਜੇ?
ਨਹੀਂ ਉਹ ਜੀ ਟੀਕਾ, ਉਹ ਠੰਡਾ ਟੀਕਾ ਲਾਇਆ ਨਾ ਜੋ ਡਾਕਟਰ ਨੇ, ਉਹ ਗਿਆ ਭਰ,
ਅੱਛਾ, ਟੀਕਾ ਲਾਇਆ। ਅੱਛਾ ਅੱਛਾ ਅੱਛਾ, ਠੀਕ ਹੈ, ਟੀਕਾ ਭਰ ਜਾਂਦਾ ਕਈ ਵਾਰੀ।
ਟੀਕਾ ਭਰ ਗਿਆ। ਹੁਣ ਇਹਦਾ ਆਵੇ ਮੂੰਹ ਬਣਿਆ ਵਾ, ਦੋ ਕੁ ਦਿਨ ਤਾਰਾ ਬਿੰਦਾ ਤੇਲ ਲੱਗਾ ਤੇ ਇਹਨੇ ਡੁੱਲ ਜਾਣਾ।
ਠੀਕ ਆ, ਸੈੱਟ ਹੋ ਜਾਣਾ ਇਹਨੇ।
ਐ ਸੈੱਟ ਕਰਕੇ ਦੇ ਦਿਆਂਗੇ, ਚਾਹੇ ਕੋਈ ਭਰਾ ਮੰਗੇ ਵੀ।
ਇਹ ਆ ਕਿ ਚਲੋ ਅਕਸਰ ਕਈ ਵਾਰੀ ਟੀਕੇ ਜਦੋਂ ਲਾਈਦੇ ਭਰ ਜਾਂਦੇ ਆ।
ਹਾਂਜੀ, ਉਹਨੇ ਕਿਤੇ ਮਾਰਿਆ, ਡਰਦੀ ਕਿਤੇ ਨਹੀਂ ਲੱਗਾ, ਜ਼ੋਰ ਨਾਲ ਬਾਹਰ ਹੀ ਲੱਗ ਗਿਆ ਕਿਤੇ ਟੀਕਾ।
ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਚੌਵਾਂ ਦੀ ਚੈੱਕ ਪਾਸ, ਆਪ ਚੈੱਕ ਹੋਈਆਂ ਜੀ।
ਆਪ ਚੈੱਕ ਕਰਾਈਆਂ ਤੁਸੀਂ?
ਖਲਚੀਆਂ ਵਾਲਾ ਬਰਾਇਕ ਸਿੰਘ ਡਾਕਟਰ ਆ, ਸਾਰੇ ਕਾਲ ਵਰਲਡ 'ਚ ਮਸ਼ਹੂਰੀ ਆ ਉਹਦੀ, ਉਹਦੇ ਕੋਲ ਪਾਸ ਹੋਈਆਂ ਵਾ।
ਠੀਕ ਠੀਕ ਹੈ।
ਆਪ ਦਾ ਡਾਕਟਰ ਵੀ ਲਿਆਣ ਕੇ ਪਾਸ ਕਰਾ ਕੇ ਖੜੇ, ਕੋਈ ਸ਼ੱਕ ਹੋਵੇ ਤੇ।
ਠੀਕ ਹੈ।
ਚੌਵਾਂ ਦੀ ਪਾਸ ਹੋਊਗੀ, ਉੱਤੇ ਦਿਨ ਜਾਂਦੇ ਹੋਣਗੇ, ਘੱਟ ਨਾ ਹੋਣਗੇ।
ਠੀਕ ਹੈ ਜੀ। ਲਿਆ ਫਿਰ ਇਹਦੇ ਕੋਲ ਪੰਜ ਕਿੱਲੋ ਦੁੱਧ।
ਪੰਜੇ ਕਿਲੋ ਦੁੱਧ ਚਾਰ ਦੇਵਾਂਗੇ ਮਿਣ ਕੇ, ਚਾਰ ਮਿਣ ਕੇ, ਚਾਰੇ ਕਿਲੋ ਦੁੱਧ।
ਅੱਛਾ, ਚਾਰ ਮਹੀਨਿਆਂ ਦੀ ਗੱਭਣ, ਚਾਰ ਕਿੱਲੋ ਦੁੱਧ। ਠੀਕ ਹੈ ਜੀ। ਬਾਕੀ ਜਿਹੜੀਆਂ ਗੱਭਣਾਂ ਵਾ ਉਹ ਵੀ ਆਪਣੀਆਂ ਚੈੱਕ ਕਰਵਾ ਕੇ ਖੜੋ, ਫਿਰ ਚੰਗੀ ਤਰ੍ਹਾਂ ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ। ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਕਿ ਜਿਹੜੀਆਂ ਸੂਈਆਂ ਵਾ ਉਹ ਆਪਣੀ ਤਸੱਲੀ ਕਰਕੇ ਖੜੋ। ਆਇਓ ਵੀਰ ਜੀ, ਲੈ ਆਓ ਜੀ। ਇਹ ਵੀ ਥੋੜੀ ਸਾਂਭੀ ਸੁੰਭੀ ਘੱਟ ਹੀ ਆ ਮਗਰੋਂ।
ਜੇ ਅਸੀਂ ਧੁੰਦ 'ਚ ਇੰਨੀ ਦੂਰ ਆ ਸਕਦੇ ਹਾਂ ਵੀਡੀਓ ਬਣਾਉਣ, ਤੇ ਤੁਹਾਨੂੰ ਵੀ ਜਿਹੜਾ ਜ਼ਰੂਰ ਆਉਣਾ ਚਾਹੀਦਾ, ਜਿੰਨਾ ਵੀਰਾਂ ਨੇ ਪੈਸੇ ਖਰਚਣੇ ਆ। ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਤੇ ਇਹਦਾ ਵੀਰ ਜੀ ਕੀ ਰੱਖੀਏ ਮੁੱਲ?
ਮੁੱਲ ਜੀ ਹੈ ਤੇ ਸੋਹਣੀ ਸੁਨੱਖੀ ਆ ਝੋਟੀ, ਪਰ ਮੇਰੇ ਕੋ ਪੱਠਾ ਨਹੀਂ ਖਾਦਾ ਇਹਨੇ ਆਣ ਕੇ, ਪਰਾਇਆ ਜ਼ਿਆਦਾ ਕੀਤਾ ਪਿਛਲੇ ਘਰ ਦਾ, ਘਰ ਦੀ ਪਲੀ।
ਅੱਛਾ, ਠੀਕ ਹੈ ਜੀ।
ਤੇ ਉਦਣ ਤੇ ਮੁੱਲ ਕਰਨ ਵਾਲੀ ਗੱਲ ਤੇ ਭਾਵੇਂ ਸੱਠ ਹਜ਼ਾਰ ਕਰ ਲੈਂਦੇ, ਹੁਣ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ, ਪੰਤਾਲੀ ਹਜ਼ਾਰ।
ਹਾਂਜੀ,
ਦੋ ਹਜ਼ਾਰ ਛੋਟ, ਤਰਤਾਲੀ ਦੀ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੇਣੀ ਹੈ।
ਚਲੋ ਤਰਤਾਲੀ ਦੀ ਦੇ ਦੇਣੇ, ਉਹ ਚੋਂ ਦੋ ਸੌ ਛੋਟ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਹੋਰ ਕੁਛ ਕਹਿਣਾ ਹੈ?
ਬਾਅਦ ਜੀ ਕਿਰਪਾ ਗੁਰੂ ਮਹਾਰਾਜ ਦੇ, ਸਾਰੇ ਵੀਰ ਭਰਾਵਾਂ ਦੇ ਮਿਹਰ ਰੱਖੇ ਤੇ ਆਪਣੀ ਇੱਥੇ ਵੀ ਜਿਹੜੇ ਮੇਰੇ ਭਰਾ ਨੇ ਖੜਨੀ ਆ ਤਸੱਲੀ ਕਰਕੇ ਖੜੇ, ਕੋਈ ਲਾਂਭੇ ਵਾਲਾ ਕੰਮ ਨਹੀਂ ਲੈਣਾ।
ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ? ਹਾਂਜੀ, ਠੀਕ ਹੈ ਜੀ।
ਆ ਨਹੀਂ ਆਇਆ ਵੀ ਨਹੀਂ ਅਜੇ ਤੱਕ ਜਿੰਨੀਆਂ ਵੀਡੀਓ ਪਾਈਆਂ ਵਾ।
ਠੀਕ ਹੈ,
ਚੰਗਾ ਕਰਕੇ ਦਈਦਾ ਤੇ ਚੰਗਾ ਕਰਕੇ ਲਈਦਾ।
ਠੀਕ ਹੈ ਜੀ।
ਗਾੜੀ ਵੀਰ ਭਰਾ ਵੀ ਦੇਣ ਵਾਲੇ ਵੀ ਜਿੰਦੇ ਰਹਿਣ ਤੇ ਲੈਣ ਵਾਲੇ ਵੀ ਵੱਸਦੇ ਰਹਿਣ।
ਹਾਂਜੀ, ਠੀਕ ਹੈ ਜੀ।
ਚਲੋ ਭਾਂਡੇ ਭਰੇ ਰੱਖੇ ਮਹਾਰਾਜ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਆ ਪਸ਼ੂ ਜਿਹੜੇ ਵੀਰ ਜੀ ਹੁਣ ਟੋਟਲ ਛੇ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।